ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਯੂਥ ਆਗੂ ਵੀਰ ਦਵਿੰਦਰ ਸਿੰਘ ਨੂੰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਪੈਕਸ ਮੈਂਬਰ ਚੁਣੇ ਜਾਣ ਤੇ ਇਲਾਕੇ ਦੇ ਵਿੱਚ ਬੇਹੱਦ ਖੁਸ਼ੀ ਦੀ ਲਹਿਰ ਹੈ। ਇਸ ਦੇ ਚੱਲਦਿਆਂ ਵੱਖ-ਵੱਖ ਪੰਚਾਇਤਾਂ ਅਤੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਘਰ ਪਹੁੰਚ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਉਹਨਾਂ ਨੂੰ ਘਰਾਂ ਵਧਾਈ ਦੇਣ ਦੇ ਲਈ ਪਹੁੰਚੇ। ਆਓ ਗੱਲਬਾਤ ਕਰਦੇ ਹਾਂ ਵੀਰ ਦਵਿੰਦਰ ਸਿੰਘ ਨਾਲ, ਜਾਣਦੇ ਹਾਂ ਕਿਵੇਂ ਉਹ ਇਸ ਅਹੁਦੇ ਦੇ ਉੱਤੇ ਰਹਿ ਕੇ ਹੁਣ ਅਗਲੀਆਂ ਸੇਵਾਵਾਂ ਦੇਣਗੇ। ਸੋ ਆਓ ਕਰਦੇ ਹਾਂ ਗੱਲਬਾਤ। ਹਾਂ, ਚਲੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਲਓ।
ਹਾਂ, ਫੋਟੋ ਖਿਚਾ ਲਓ ਜੀ।
ਬੋਲੇ ਸੋ ਨਿਹਾਲ।
ਵੀਰ ਜੀ, ਤੁਹਾਨੂੰ ਜਿਹੜਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਜਿਹੜੇ ਤੁਸੀਂ ਮੈਂਬਰ ਚੁਣੇ ਗਏ ਹੋ, ਵੱਡੀ ਗਿਣਤੀ ਦੇ ਵਿੱਚ ਪੰਚਾਇਤਾਂ ਪਹੁੰਚ ਰਹੀਆਂ, ਇਹ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਜੀ, ਕੀ ਕਹੋਗੇ ਜੀ? ਥੋੜ੍ਹਾ ਥੱਲੇ ਰੱਖ
ਸਭ ਤੋਂ ਪਹਿਲਾਂ ਤਾਂ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਦਾ ਤੇ ਐਮਐਲਏ ਸਾਹਿਬ ਸਾਡੇ ਡਾਕਟਰ ਚਰਨਜੀਤ ਸਿੰਘ ਜੀ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਜਿਹੜੀ ਆਪਣੀ ਏਪੈਕਸ ਕੌਂਸਲ ਦਾ ਜਿਹੜਾ ਮੈਨੂੰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਜਿਹੜਾ ਮੈਂਬਰ ਚੁਣਿਆ ਗਿਆ, ਸੋ ਮੈਂ ਪੂਰੀ ਟੀਮ ਦਾ, ਉਹਨਾਂ ਦਾ ਧੰਨਵਾਦ ਕਰਦਾ। ਤੇ ਬਾਕੀ ਜਿਹੜਾ ਏਪੈਕਸ ਕੌਂਸਲ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਹੈਗੀ ਹੈ, ਇਹਦਾ ਜਿਹੜਾ ਮੁੱਖ ਮਕਸਦ ਹੈ ਵੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਡਿਸਟ੍ਰਿਕਟ ਐਸੋਸੀਏਸ਼ਨ ਕਲੱਬਸ ਹੁੰਦੇ ਕ੍ਰਿਕਟ ਦੇ ਨਾਲ ਜਿਹੜੇ ਚੱਲ ਰਹੇ ਨੇ, ਉਹਨਾਂ ਨੂੰ ਕਿਵੇਂ ਉਹਨਾਂ ਦਾ ਕ੍ਰਿਕਟ ਦੇ ਵਿੱਚ ਪੱਧਰ ਉੱਚਾ ਚੱਕਣਾ ਤੇ ਆਪਣੇ ਪਿੰਡਾਂ ਦੇ ਜਿਹੜੇ ਨੌਜਵਾਨ ਬੱਚੇ ਆ, ਕਿਵੇਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਤੇ ਨਸ਼ਿਆਂ ਤੋਂ ਦੂਰ ਕਰਨਾ, ਇਹਦਾ ਜਿਹੜਾ ਮੇਨ ਮਕਸਦ ਜਿਹੜਾ ਹੈਗਾ ਕ੍ਰਿਕਟ ਐਸੋਸੀਏਸ਼ਨ।
ਪੰਜਾਬ ਸਰਕਾਰ ਦੀ ਗੱਲ ਕਰੀਏ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਖੇਡਾਂ ਦੇ ਨਾਲ ਜੋੜਨ ਲਈ ਵੱਡੀਆਂ ਮੁਹਿੰਮਾਂ ਚਲਾਈਆਂ ਜਾ ਰਹੀਆਂ ਹੈ ਤੇ ਤੁਹਾਨੂੰ ਵੀ ਇਸੇ ਤਰ੍ਹਾਂ ਦੀ ਜਿਹੜੀ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਜੀ।
ਦੇਖੋ, ਸਰਕਾਰ ਦਾ ਪਹਿਲੇ ਦਿਨ ਤੋਂ ਇਹ ਮੁੱਖ ਟੀਚਾ ਇਹੀ ਰਿਹਾ ਵੀ ਕਿਸ ਤਰ੍ਹਾਂ ਜਿਹੜਾ ਪੰਜਾਬ ਹੈ, ਜਿਵੇਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਸੇ ਲੜੀ ਤਹਿਤ ਉਹਨਾਂ ਨੇ ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਨਸ਼ੇ ਤੋਂ ਦੂਰ ਕਰਨ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ। ਫਿਰ ਉਹਨਾਂ ਦੇ ਟਰੀਟਮੈਂਟ ਦੇ ਲਈ ਹਸਪੀਟਲ ਦੇ ਵਿੱਚ ਪ੍ਰੋਪਰ ਅਰੇਂਜਮੈਂਟ ਕੀਤਾ, ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਖੋਲ੍ਹੇ ਗਏ ਆ ਤਾਂ ਕਿ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸੇ ਹੋਏ ਸੀਗੇ, ਉਹਨਾਂ ਦਾ ਟਰੀਟਮੈਂਟ ਕਿਸ ਤਰ੍ਹਾਂ ਦਾ ਹੋਵੇ। ਨੌਜਵਾਨਾਂ ਲਈ ਨੌਕਰੀਆਂ ਦਾ ਜਿਹੜਾ ਸਰਕਾਰ ਨੇ ਪ੍ਰਬੰਧ ਕੀਤਾ। ਤੇ ਆਪਣੇ ਰੋਪੜ ਜ਼ਿਲ੍ਹੇ ਦੀ ਜੇ ਮੈਂ ਗੱਲ ਕਰਾਂ ਤਾਂ 250 ਦੇ ਕਰੀਬ ਜਿਹੜੇ NDPS ਦੇ ਪਰਚੇ ਸਰਕਾਰ ਨੇ ਕੀਤੇ ਆ ਤੇ ਵੱਡੇ ਵੱਡੇ ਜਿਹੜੇ ਡਰੱਗ ਸਮਗਲਰ ਸੀਗੇ, ਉਹਨਾਂ ਨੂੰ ਸਲਾਖਾਂ ਪਿੱਛੇ ਸਿੱਟਿਆ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਮਜੀਠੀਏ ਦੀ ਵੀ ਗ੍ਰਿਫਤਾਰੀ ਇਸੇ ਦੇ ਤਹਿਤ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇ ਕੋਈ ਚਿੱਟਾ ਲੈ ਕੇ ਆਉਣ ਵਾਲਾ ਸੀਗਾ ਤਾਂ ਉਹ ਮਜੀਠੀਆ, ਭਲੀ ਭਾਂਤ ਸਾਰੇ ਜਾਣਦੇ ਆ ਕਿ ਉਹਨਾਂ ਦਾ ਬਹੁਤ ਵੱਡਾ ਰੋਲ ਸੀ।
ਗਰਾਊਂਡ ਨੂੰ ਲੈ ਕੇ ਵੀ ਕਾਫੀ ਸੁਚੇਤ ਹੈ, ਕਿਉਂਕਿ ਜੇਕਰ ਖੇਡਾਂ ਨਾਲ ਜੋੜਨਾ ਹੈ ਤਾਂ ਖੇਡਾਂ ਦੇ ਨਾਲ ਨਾਲ ਗਰਾਊਂਡ ਹੋਣੇ ਬਹੁਤ ਜ਼ਰੂਰੀ ਹੈ ਜੀ।
ਜੀ ਬਿਲਕੁਲ, ਸਰਕਾਰ ਦਾ ਜਿਹੜਾ ਸਭ ਤੋਂ ਪਹਿਲਾਂ ਪਿੰਡਾਂ ਦੀਆਂ ਜਦੋਂ ਨਵੀਆਂ ਪੰਚਾਇਤਾਂ ਹੁਣ ਬਣੀਆਂ, ਤੁਸੀਂ ਦੇਖੋ ਹਜੇ 6 ਮਹੀਨੇ ਦੇ ਵਿੱਚ ਵਿੱਚ ਹੀ ਮੈਨੂੰ ਨਹੀਂ ਲੱਗਦਾ ਕੋਈ ਪਿੰਡ ਦਾ ਕੋਈ ਟੋਭਾ ਇੱਦਾਂ ਦਾ ਹੋਏਗਾ ਪੰਜਾਬ ਦਾ ਜਿੱਥੇ ਸਫਾਈ ਕਿਸੇ ਪਿੰਡ 'ਚ ਨਾ ਹੋਈ ਹੋਵੇ। ਸੋ ਪਹਿਲਾਂ ਸਰਕਾਰ ਨੇ ਟੋਭਿਆਂ ਦੀ ਸਫਾਈ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ ਤਾਂ ਕਿ ਜਿਹੜੇ ਪਿੰਡਾਂ ਦਾ ਟੋਭੇ ਆ ਸਾਫ਼ ਸੁਥਰੇ ਹੋਣਗੇ ਤੇ ਸਾਫ਼ ਸੁਥਰਾ ਪਾਣੀ ਧਰਤੀ ਹੇਠਲਾ ਹੋਏਗਾ। ਦੂਜਾ, ਖੇਤਾਂ ਦੇ ਲਈ ਨਹਿਰੀ ਪਾਣੀ ਦਾ ਜਿਹੜਾ ਸਰਕਾਰ ਨੇ ਸ਼ੁਰੂ ਕੀਤਾ ਹੈ। ਉਸ ਤੋਂ ਬਾਅਦ ਗਰਾਊਂਡਾਂ ਦੀ ਆਪਾਂ ਗੱਲ ਕਰੀਏ, ਹੁਣ ਸਰਕਾਰ ਨੇ ਵੱਡੇ ਲੈਵਲ ਤੇ 3083 ਦੇ ਕਰੀਬ ਜਿਹੜੇ ਗਰਾਊਂਡ ਅਪਰੂਵ ਕੀਤੇ ਆ, ਜਿਨ੍ਹਾਂ 'ਚੋਂ ਪੰਜ ਵੱਡੇ ਗਰਾਊਂਡ ਆਪਣੇ ਹਲਕੇ ਦੇ ਵਿੱਚ ਵੀ ਬਰਸਾਲਪੁਰ ਵਗੈਰਾ ਆਪਣੇ ਨੇੜਲੇ ਪਿੰਡਾਂ ਦੇ ਵਿੱਚ ਜਿਹੜੇ ਗਰਾਊਂਡ ਬਣਾਏ ਜਾ ਰਹੇ ਤਾਂ ਕਿ ਨੌਜਵਾਨ ਖੇਡਾਂ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ।
ਵੀਰ ਜੀ, ਇੱਕ ਵਿਰਾਸਤੀ ਖੇਡਾਂ ਜਿਸ ਤੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਰੋਕ ਲੱਗੀ ਹੋਈ ਸੀ, ਸੋ ਉਹਨਾਂ ਨੂੰ ਜਿਹੜਾ ਖੋਲ੍ਹਿਆ ਗਿਆ ਹੈ ਤੇ ਹੁਣ ਪਿੰਡਾਂ ਦੇ ਵਿੱਚ ਮੁੜ ਜਿਹੜੀਆਂ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਉਪਰਾਲੇ ਨੂੰ ਜੀ?
ਮੈਂ ਸੋ ਸਮਝਦਾ ਵੀ ਇਹ ਬਹੁਤ ਵਧੀਆ ਜਿਹੜਾ ਫੈਸਲਾ ਹੈ। ਪੰਜਾਬ ਦੀਆਂ ਜਿੰਨੀਆਂ ਵੀ ਵਿਰਾਸਤੀ ਖੇਡਾਂ ਸੀ, ਬਲਦ ਗੱਡੀਆਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ, ਚਾਹੇ ਕਬੂਤਰਬਾਜ਼ੀ ਮੁਕਾਬਲੇ ਸੀਗੇ, ਉਹ ਸੈਂਟਰ ਸਰਕਾਰ ਦੇ ਦਬਾਅ ਹੇਠ ਪੰਜਾਬ ਸਰਕਾਰ ਨੂੰ ਬੰਦ ਕਰਨਾ ਪੈ ਗਿਆ ਸੀਗਾ। ਬੜੀ ਮੁਸ਼ਕਲ ਦੇ ਨਾਲ ਫਿਰ ਵੀ ਮੁਕਾਬਲੇ ਹੁੰਦੇ ਰਹੇ, ਪਰ ਸਰਕਾਰ ਨੇ ਜਿਹੜਾ ਇਹ ਬਹੁਤ ਵੱਡਾ ਜਿਹੜਾ ਫੈਸਲਾ ਲਿਆ, ਵਿਰਾਸਤੀ ਖੇਡਾਂ ਨੂੰ ਜਿਹੜਾ ਦੁਬਾਰਾ ਸ਼ੁਰੂ ਕਰਨ ਦਾ ਜਿਹੜਾ ਫੈਸਲਾ ਲਿਆ, ਉਹਦੇ ਨਾਲ ਜਿੰਨੇ ਵੀ ਆਪਣੇ ਡੰਗਰ ਵੱਛੇ ਜਾਂ ਬਲਦ ਆਪਣਾ ਪਿੰਡਾਂ ਦੇ ਵਿੱਚ ਰੱਖੇ ਹੋਏ ਸੀ, ਜਿਹੜੇ ਖੇਤੀਬਾੜੀ ਦੇ ਨਾਲ ਜੁੜੇ ਹੋਏ ਕਿਸਾਨ ਵੀਰ ਹੈ, ਉਹਨਾਂ ਦਾ ਇਹ ਸ਼ੌਂਕ ਵੀ ਸੀ ਤੇ ਹੁਣ ਦੁਬਾਰਾ ਸ਼ੁਰੂ ਹੋਣ ਦੇ ਨਾਲ ਉਹਨਾਂ ਨੂੰ ਬਹੁਤ ਵੱਡੀ ਖੁਸ਼ੀ ਦੀ ਲਹਿਰ। ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹ ਹਲਕੇ ਦੀ ਡਿਮਾਂਡ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਡਿਮਾਂਡ ਸੀ ਉਹਨੂੰ ਆਪਣਾ ਮੰਨਿਆ ਤੇ ਬਹੁਤ ਵਧੀਆ ਤਰੀਕੇ ਨਾਲ ਦੁਬਾਰਾ ਖੇਡਾਂ ਸ਼ੁਰੂ ਹੋਣ ਜਾ ਰਹੀਆਂ।
ਬੀਤੇ ਦਿਨੀ ਸ਼ੂਗਰ ਮਿਲ ਮੋਰਿੰਡਾ ਦੇ ਜਿਹੜੇ ਕੁਝ ਅਹੁਦੇਦਾਰਾਂ ਦੀ ਚੋਣ ਹੋਈ ਹੈ ਤੇ ਮੌਕੇ ਤੇ ਪਹੁੰਚੇ ਵੀ ਹੈ ਡਾਇਰੈਕਟਰ ਸਾਹਿਬਾਨ ਤੇ ਮਾਨ ਸਨਮਾਨ ਵੀ ਕੀਤਾ ਗਿਆ ਜੀ।
ਹਾਂਜੀ, ਸੋ ਪਿਛਲੇ ਦਿਨੀ ਤੁਹਾਨੂੰ ਪਤਾ ਵੀ ਆਪਣਾ ਜਿਹੜਾ ਸ਼ੂਗਰ ਮਿਲ ਮੋਰਿੰਡਾ ਦੀ ਜਿਹੜੀ ਚੋਣ ਸੀਗੀ, ਉਹ ਡਿਊ ਸੀਗੀ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਅਮਨ ਸ਼ਾਂਤੀ ਦੇ ਨਾਲ ਐਮਐਲਏ ਸਾਹਿਬ ਨੇ ਇਹ ਜਿਹੜਾ ਸਾਰਾ ਪ੍ਰੋਸੈਸ ਨੇਪਰੇ ਚੜ੍ਹਵਾਇਆ। ਤੇ ਇਸ ਵਾਰ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ, ਹਰ ਇੱਕ ਜਿਹੜਾ ਵੀ ਡਾਇਰੈਕਟਰ ਸ਼ੂਗਰ ਮਿਲ ਲਈ ਚੁਣਿਆ ਗਿਆ, ਉਹ ਖੇਤੀਬਾੜੀ ਦੇ ਨਾਲ ਸੰਬੰਧਿਤ ਹੈ, ਗੰਨਾ ਕਿਸਾਨ ਹੈ। ਕੋਈ ਪਿਛਲੀ ਵਾਰ ਦੀ ਇੱਦਾਂ ਨਹੀਂ ਹੈਗਾ ਵੀ ਕਿਸੇ ਨੂੰ ਆਪਾਂ ਪਾਰਟੀ ਦੇ ਵਿੱਚ ਅਹੁਦੇਦਾਰੀਆਂ ਦੇਣ ਲਈ ਵੀ ਐਜ਼ ਏ ਡਾਇਰੈਕਟਰ ਉਹਨੂੰ ਸੈੱਟ ਕੀਤਾ ਗਿਆ। ਸੋ ਸਾਡੇ ਨਾਲ ਸੁਖਜਿੰਦਰ ਸੋਹੀ ਜੀ ਨਥਮਲਪੁਰ ਤੋਂ, ਇਹਨਾਂ ਨੂੰ ਡਾਇਰੈਕਟਰ ਬਣਾਇਆ। ਸਾਡੇ ਬੁੱਗਾ ਵੀਰ ਚੈੜੀਆਂ ਤੋਂ, ਇਹਨਾਂ ਨੂੰ ਜਿਹੜਾ ਡਾਇਰੈਕਟਰ ਬਣਾਇਆ ਗਿਆ। ਇਹ ਆਮ ਪਰਿਵਾਰਾਂ ਦੇ ਜਿਹੜੇ ਧੀ ਪੁੱਤ ਨੇ, ਉਹਨਾਂ ਨੂੰ ਡਾਇਰੈਕਟਰ ਲਗਾਇਆ ਗਿਆ, ਨਾ ਕਿ ਕਿਸੇ ਪੋਲੀਟੀਕਲ ਪਾਰਟੀ ਦੇ ਜਿਹੜੇ, ਜਾਂ ਆਪਾਂ ਕਹਿ ਸਕਦੇ ਹਾਂ ਵੀ ਪਾਰਟੀ ਦੇ ਬੰਦੇ ਸੈੱਟ ਕਰਨ ਲਈ ਬਣਾਇਆ, ਆਮ ਕਿਸਾਨਾਂ ਨੂੰ ਜਿਹੜੇ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ।
ਲੱਗਦਾ ਹੈ ਕਿ ਹੁਣ ਜਿਹੜੇ ਹਾਲਾਤ ਸੁਧਾਰ ਆਏਗਾ, ਹੋਰ ਜ਼ਿਆਦਾ ਜਿਹੜੀ ਤਰੱਕੀ ਕਰੇਗੀ ਸ਼ੂਗਰ ਮਿਲ?
ਜੀ ਬਿਲਕੁਲ, ਦੇਖੋ, ਜਦੋਂ ਦੀ ਸਰਕਾਰ 2022 ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਮਾਂਡ ਸੰਭਾਲੀ ਹੈ, ਸਭ ਤੋਂ ਵੱਧ ਰੇਟ ਜੇ ਕਿਸੇ ਸਟੇਟ ਦਾ ਤਾਂ ਪੰਜਾਬ ਦੇ ਵਿੱਚ ਹੈ, 411 ਰੁਪਏ ਪ੍ਰਤੀ ਕੁਇੰਟਲ। ਤੇ ਸਾਡੇ ਜਿਹੜੇ ਗੰਨਾ ਕਿਸਾਨ ਨੇ, ਉਹ ਵੀ ਬਹੁਤ ਮਿਹਨਤ ਕਰਦੇ ਨੇ। ਸਭ ਤੋਂ ਵੱਧ ਜਿਹੜਾ ਆਪਣਾ ਝਾੜ ਆ ਗੰਨੇ ਦਾ, ਆਪਣੇ ਹਲਕਿਆਂ ਦੇ ਵਿੱਚ ਹੁੰਦਾ ਹੈ ਤੇ ਸਭ ਤੋਂ ਵੱਧ ਜਿਹੜੀ ਰਿਕਵਰੀ ਹੈ, ਉਹ ਵੀ 10 ਦੇ ਕਰੀਬ ਆਪਾਂ ਅਚੀਵ ਕਰ ਲੈਂਦੇ ਹਾਂ। ਪ੍ਰਾਈਵੇਟ ਮਿੱਲਾਂ ਤੋਂ ਵੀ ਵੱਧ ਜਿਹੜੀ ਸਾਡੀ ਸ਼ੂਗਰ ਮਿਲ ਮੋਰਿੰਡਾ ਦੀ ਜਿਹੜੀ ਰਿਕਵਰੀ ਹੈ, ਇੱਕ ਨੰਬਰ ਤੇ ਰਿਕਵਰੀ ਹੈ। ਪ੍ਰਾਈਵੇਟ ਮਿੱਲਾਂ ਨੂੰ ਵੀ ਅਸੀਂ ਪਿੱਛੇ ਛੱਡ ਰਹੇ ਹਾਂ। ਤੇ ਪੇਮੈਂਟ ਦੀ ਜੇ ਆਪਾਂ ਗੱਲ ਕਰੀਏ ਤਾਂ ਪਿਛਲੀਆਂ ਸਰਕਾਰਾਂ ਸਮੇਂ ਜਿਹੜਾ ਧਰਨਾ ਲਾ ਕੇ 2-2 ਸਾਲ ਬਾਅਦ ਪੇਮੈਂਟ ਮਿਲਦੀ ਸੀ, ਹੁਣ ਨਾਲ ਦੀ ਨਾਲ ਮਹੀਨੇ ਦੇ ਵਿੱਚ ਵਿੱਚ, ਹਫ਼ਤੇ ਦੇ ਵਿੱਚ ਵੀ ਜਿਹੜੀ ਪੇਮੈਂਟ ਹੈ, ਉਹ ਲਗਭਗ ਦਿੱਤੀ ਜਾਂਦੀ ਹੈ।
ਬਹੁਤ ਜੀ।